ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪੰਜਾਬ ਦੇ ਵਿੱਚ ਜਿੰਨੇ ਵੀ ਸਿੱਖ ਵਲੰਟੀਅਰ ਨੇ, ਹਾਲਾਂਕਿ ਇੱਥੇ ਕੋਈ ਕਿਸੇ ਕਮਿਊਨਿਟੀ ਦੀ ਗੱਲ ਕਰਨ ਦੀ ਲੋੜ ਨਹੀਂ, ਪਰ ਸਾਨੂੰ ਜ਼ਿਆਦਾ ਤੌਰ ਤੇ ਟੌਰਚਰ ਕੀਤਾ ਜਾਂਦਾ ਹੈ ਕਿ 2% ਨੇ, ਤੁਸੀਂ ਮੁੱਠੀ ਭਰ ਓ, ਬੜਾ ਕੁਛ ਕਿਹਾ ਜਾਂਦਾ ਹੈ। ਪਰ ਅੱਜ ਜਦੋਂ ਤੁਸੀਂ ਹਾਲਾਤ ਵੇਖੋਗੇ ਨਾ, ਸਭ ਤੋਂ ਅੱਗੇ ਸਾਡੀ ਸਿੱਖ ਕਮਿਊਨਿਟੀ ਉਹਨਾਂ ਹੜ੍ਹਾਂ ਦੇ ਵਿੱਚ, ਉਹਨਾਂ ਹੜ੍ਹ ਪੀੜਤਾਂ ਦੀ ਹੈਲਪ ਦੇ ਵਿੱਚ ਲੱਗੀ ਹੋਈ ਹੈ। ਜੇ ਤੁਸੀਂ ਸਿੰਗਰਾਂ ਦੀ ਗੱਲ ਕਰੋਗੇ, ਜਿਵੇਂ ਦਿਲਜੀਤ ਦੋਸਾਂਝ ਦੀ ਆਪਾਂ ਗੱਲ ਕਰ ਲਈਏ, ਉਹਨਾਂ ਨੇ 10 ਪਿੰਡ ਗੋਦ ਲੈਣ ਦੀ ਗੱਲ ਕੀਤੀ। ਮੌਕੇ ਤੇ ਵੀ ਬਹੁਤ ਕੁਛ ਉਹਨਾਂ ਨੇ ਰਾਸ਼ਨ ਵਗੈਰਾ ਜੋ ਜ਼ਰੂਰਤ ਹੈ ਉਹ ਭੇਜਣ ਦੀ ਕੋਸ਼ਿਸ਼ ਕੀਤੀ ਹੈ, ਔਰ ਉਹਨਾਂ ਨੇ ਲਾਈਵ ਹੋ ਕੇ ਇਹ ਬੇਨਤੀ ਵੀ ਕੀਤੀ ਹੈ ਕਿ ਪੰਜਾਬ ਦੇ ਨਾਲ ਖੜੋ, ਸਾਨੂੰ ਖੜਨ ਦੀ ਲੋੜ ਹੈ। ਐਮੀ ਵਿਰਕ ਦੀ ਗੱਲ ਕਰ ਲਓ, ਉਹਨਾਂ ਨੇ ਵੀ 200 ਪਿੰਡ ਗੋਦ ਲੈਣ ਦੀ ਗੱਲ ਕੀਤੀ ਹੈ, ਤੇ ਆਰ ਨੇਦੇ ਨੇ ਵੀ 5 ਕਰੋੜ ਰੁਪਈਆ ਸ਼ਾਇਦ ਦੇਣ ਦੀ ਗੱਲ ਕੀਤੀ ਹੈ, ਔਰ ਟਰੈਕਟਰਾਂ ਦੀ ਫ੍ਰੀ ਸਰਵਿਸ, ਫ੍ਰੀ ਰਿਪੇਅਰ ਕਰਨ ਦੀ ਵੀ ਉਹਨਾਂ ਨੇ ਗੱਲ ਕੀਤੀ ਹੈ। ਐਮੀ ਵਿਰਕ ਨੇ ਵੀ ਸ਼ਾਇਦ ਇਹ ਗੱਲ ਕੀਤੀ ਹੈ। ਔਰ ਜਿਹੜੇ ਵੀ ਸਿੰਗਰ ਜਾਂ ਐਕਟਰ ਹੜ੍ਹ ਪੀੜਤਾਂ ਦੇ ਨਾਲ ਖੜੇ ਨੇ, ਤੇ ਉਹਨਾਂ ਲਈ ਦੁਆ ਇਹ ਵੀ ਪ੍ਰਮਾਤਮਾ ਤਰੱਕੀ ਬਖਸ਼ੇ ਉਹਨਾਂ ਨੂੰ, ਔਰ ਤੁਸੀਂ ਦੁੱਖ ਦੀ ਘੜੀ ਵਿੱਚ ਸਾਥ ਦੇ ਰਹੇ ਹੋ। ਇਹ ਬਹੁਤ ਵੱਡੀ ਗੱਲ ਹੈ, ਮਾਣ ਵਾਲੀ ਗੱਲ ਹੈ ਸਾਡੇ ਪੰਜਾਬ ਲਈ। ਔਰ ਦੂਜੇ ਪਾਸੇ ਇੱਕ ਹੋਰ ਮੈਂ ਬੇਨਤੀ ਕਰਨੀ ਹੈ। ਵੈਸੇ ਅੱਜ ਮੇਰਾ ਜੀ ਕਰਦਾ ਸੀ ਕਿਸੇ ਹੋਰ ਲਹਿਜੇ ਵਿੱਚ ਬੋਲਾਂ, ਪਰ ਨਹੀਂ। ਇੱਕ ਗੁਰਪਤਵੰਤ ਪੰਨੂ ਹੈ, ਉਹ ਖਾਲਿਸਤਾਨ ਦੇ ਮੋਢੀ ਵੀ ਅਖਵਾਉਂਦੇ ਆ ਤੇ ਉਹ ਅਮਰੀਕਾ ਵਿੱਚ ਬੈਠੇ ਆ, ਤੇ ਉਹਨਾਂ ਦਾ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਕੋਟ ਖਾਨ ਜਾਂ ਖਾਨਕੋਟ ਇਹੋ ਜਿਹਾ ਪਿੰਡ ਹੈਗਾ ਸ਼ਾਇਦ, ਤੇ ਉਹ ਪਿੰਡ ਵੀ ਹੜ੍ਹ ਦੀ ਮਾਰ ਦੇ ਵਿੱਚ ਘਿਰਿਆ ਹੋਇਆ, ਡੁੱਬਿਆ ਹੋਇਆ ਇਹ ਕਹਿ ਸਕਦੇ ਹਾਂ। ਪਰ ਕਮਾਲ ਹੈ ਕਿ ਖਾਲਿਸਤਾਨੀਆਂ ਦੇ ਕੰਨ ਤੇ ਜੂੰ ਸਰਕੀ ਹੋਵੇ। ਜਦੋਂ ਕਿਤੇ ਯੂਥ ਨੂੰ ਗਲਤ ਰਸਤੇ ਤੇ ਤੋਰਨਾ ਹੋਵੇ, ਭੜਕਾਉਣਾ ਹੋਵੇ, ਉਦੋਂ ਅਸੀਂ ਲੱਖ ਡਾਲਰ ਦੇਵਾਂਗੇ, ਝੰਡਾ ਚੜ੍ਹਾ ਦਿਓ ਜਾਂ ਕਿਸੇ ਮੰਦਰ ਤੇ ਖਾਲਿਸਤਾਨ ਦੇ ਨਾਅਰੇ ਲਿਖ ਦਿਓ, ਬਾਬਾ ਭੀਮ ਰਾਓ ਡਾਕਟਰ ਸਾਹਿਬ ਦਾ ਬੁੱਤ ਤੋੜ ਦਿਓ, ਇਦਾਂ ਦੀਆਂ ਸਿੰਗਣੀਆਂ ਛੇੜਦੇ ਰਹਿੰਦੇ ਆ। ਪਰ ਹੁਣ ਪੰਨੂ ਕਿੱਥੇ ਹੈ? ਹੁਣ ਲਵੇ ਕੋਈ ਪਿੰਡ ਗੋਦ, ਆਪਣੇ ਪਿੰਡ ਦੀ ਕੇਅਰ ਕਰ ਲਵੇ। ਹਾਲਾਂਕਿ ਖਾਲਿਸਤਾਨ ਦੇ ਨਾਂ ਤੇ ਬਥੇਰੀ ਲੁੱਟ ਤੁਸੀਂ ਮਚਾਈ ਹੈ। ਜਿਹੜਾ ਹਰਜਿੰਦਰ ਸਿੰਘ ਮੁੰਡਾ ਪੁਲਿਸ ਨੇ ਅਰੈਸਟ ਕੀਤਾ ਹੋਇਆ ਅਮਰੀਕਾ ਦੇ ਵਿੱਚ, ਉਹਦੇ ਪ੍ਰਤੀ ਕਿੱਦਾਂ 4 ਮਿਲੀਅਨ, 5 ਮਿਲੀਅਨ ਇਕੱਠੇ ਕਰ ਦਿਓ, ਇਦਾਂ ਕਹਿੰਦੇ ਸੀ। ਹੁਣ ਹੜ੍ਹ ਪੀੜਤਾਂ ਲਈ ਵੀ ਕੁਝ ਸੋਚ ਲਓ, ਜਾਂ ਫਿਰ ਉੱਥੇ ਬਹਿ ਕੇ ਨੌਜਵਾਨਾਂ ਨੂੰ ਤੁਸੀਂ ਮਰਵਾਉਣਾ ਹੀ ਚਾਹੁੰਦੇ ਹੋ, ਜੇਲ੍ਹਾਂ ਵਿੱਚ ਬੰਦ ਕਰਾਉਣਾ ਚਾਹੁੰਦੇ ਹੋ। ਹੁਣ ਥੋੜ੍ਹਾ ਜਿਹਾ ਧਿਆਨ ਦਿਓ, ਫਿਰ ਜ਼ਿੰਮੇਵਾਰੀ ਸਮਝੋ ਆਪਣੀ।
ਅੱਜ ਮੈਂ ਜਿਹੜੇ ਸ਼ਬਦ ਵਰਤਣੇ ਹੁੰਦੇ ਆ, ਉਹ ਸ਼ਬਦ ਨਹੀਂ ਵਰਤਦਾ, ਕਿਉਂਕਿ ਬਹੁਤੇ ਸੱਜਣਾਂ ਦੇ ਫੋਨ ਆਏ ਸੀ ਕਿ ਤੁਸੀਂ ਹੜ੍ਹ ਪੀੜਤਾਂ ਦੇ ਵਿੱਚ ਜਿਹੜੀ ਗੱਲਬਾਤ ਕਰ ਰਹੇ ਹੋ ਤੇ ਥੋੜ੍ਹਾ ਜਿਹਾ ਉਸ ਤਰੀਕੇ ਨਾਲ ਕਰੋ। ਗੱਲ ਬਿਲਕੁਲ ਜਾਇਜ਼ ਹੈ ਜੀ, ਮੰਨਦੇ ਹਾਂ ਆਪਾਂ ਤੇ ਬੜੇ ਪਿਆਰ ਦੇ ਨਾਲ ਕਹਿ ਰਹੇ ਹਾਂ ਵੀ ਹੁਣ ਪੰਨੂ ਨੂੰ ਕਹੋ ਭਾਈ, ਸਿਮਰਨਜੀਤ ਮਾਨ ਵਰਗੇ ਕਹਿਣ, ਜਿਹੜਾ ਖਾਲਿਸਤਾਨ ਦੇ ਨਾਂ ਤੇ ਤੁਸੀਂ ਅਰਬਾਂ ਰੁਪਈਆ ਇਕੱਠਾ ਕੀਤਾ ਹੋਇਆ ਹੈ, ਉਹਦੇ ਵਿੱਚ 200-400 ਕਰੋੜ ਲਾ ਦਿਓ। ਖਾਸ ਕਰਕੇ ਮਾਝਾ ਦੁਆਬਾ ਤਾਂ ਪੂਰੀ ਇੱਕ ਲਹਿਰ ਆ ਸਿੱਖੀ ਦੀ, ਜੇ ਅਸੀਂ ਮੰਨ ਲਈਏ ਤਾਂ ਉਧਰ ਧਿਆਨ ਦਿਓ ਥੋੜ੍ਹਾ ਬਹੁਤਾ। ਪਰ ਨਹੀਂ, ਇਹਨਾਂ ਨੇ ਜਿੰਨੇ ਕੰਮ ਕਰਨੇ ਹੁੰਦੇ, ਪੁੱਠੇ ਕੰਮਾਂ ਤੇ ਪੈਸੇ ਲਾਉਣਾ ਹੁੰਦਾ। ਚੰਗੇ ਕੰਮ ਲਈ ਜਦੋਂ ਕੋਈ ਮੁਸੀਬਤ ਆਵੇ, ਉਦੋਂ ਇਹਨਾਂ ਨੇ ਪੈਸਾ ਨਹੀਂ ਲਾਉਣਾ ਹੁੰਦਾ। ਇਹ ਸੱਚਾਈ ਹੈ। ਔਰ ਜਿਹੜੇ ਵੀ ਅਮਰੀਕਾ ਦੇ ਵਿੱਚ ਲੋਕ ਰਹਿੰਦੇ ਆ, ਕੈਨੇਡਾ ਵਿੱਚ ਰਹਿੰਦੇ ਆ, ਉਹਨਾਂ ਸਭ ਨੂੰ ਬੇਨਤੀ ਹੈ ਵੀ ਹੁਣ ਪੰਨੂ ਵਰਗਿਆਂ ਨੂੰ ਕਹੋ ਭਾਈ ਵੀ ਖਾਲਿਸਤਾਨ ਦੇ ਨਾਂ ਤੇ ਜਿਹੜਾ ਪੈਸਾ ਇਕੱਠਾ ਕਰਦੇ ਹੋ, ਲੋਕਾਂ ਨੂੰ ਗੁੰਮਰਾਹ ਕਰਦੇ ਹੋ, ਜੇ ਪੰਜਾਬ ਦੇ ਸਿੰਗਰ ਪਿੰਡਾਂ ਦੇ ਪਿੰਡ ਗੋਦ ਲੈ ਸਕਦੇ ਨੇ, ਕਰੋੜਾਂ ਰੁਪਈਆ ਦੇ ਸਕਦੇ ਨੇ, ਤਾਂ ਫਿਰ ਖਾਲਿਸਤਾਨੀ ਪਿੱਛੇ ਕਿਉਂ ਹਟੇ ਨੇ? ਥੋੜ੍ਹੀ ਬਹੁਤਾ ਜ਼ਮੀਰ ਨੂੰ ਜਗਾਓ ਨਾ। ਖਾਸ ਕਰਕੇ ਪੰਜਾਬ ਗੁਰਾਂ ਦੀ ਧਰਤੀ ਹੈ, ਗੁਰਾਂ ਦੇ ਨਾਂ ਤੇ ਪੰਜਾਬ ਵਸਦਾ ਹੈ, ਸਿੱਖੀ ਦਾ ਬੋਲਬਾਲਾ ਹੈ ਇੱਥੇ। ਤੇ ਸਭ ਤੋਂ ਵੱਧ ਮਾਝੇ ਤੇ ਦੁਆਬੇ ਵਿੱਚ ਜਿਹੜੇ ਹੜ੍ਹ ਆਏ ਨੇ, ਉੱਥੇ ਸਿੱਖ ਕਮਿਊਨਿਟੀ ਹੈ ਜੀ। ਦਿਓ ਧਿਆਨ ਹੁਣ। ਤੁਹਾਡੇ ਨਾਲੋਂ ਤਾਂ ਜਿਹੜੇ ਪੰਜਾਬੀ ਸਿੰਗਰ ਨੇ, ਉਹ ਕਿਤੇ ਵੱਧ ਕੇ ਸੇਵਾ ਕਰ ਰਹੇ ਨੇ, ਪਰ ਅਸੀਂ ਖਾਲਿਸਤਾਨ ਦੇ ਨਾਂ ਤੇ ਬਹੁਤ ਲੁੱਟ ਖਸੁੱਟ ਕਰ ਲਈ ਤੇ ਹੁਣ ਪੰਜ ਪੈਸੇ ਦੇਣ ਨੂੰ ਕੋਈ ਤਿਆਰ ਨਹੀਂ। ਇਹ ਪੰਨੂ ਨੂੰ ਵੀ ਇੱਕ ਬੇਨਤੀ ਹੈ ਜੀ ਅੱਜ, ਜੇ ਕਿਤੇ ਆਵਾਜ਼ ਸੁਣਦੇ ਹੋਣ, ਇਹ ਬੇਨਤੀ ਪ੍ਰਵਾਨ ਕਰਿਓ। ਜਿੰਨੇ ਵੀ ਕਲਾਕਾਰਾਂ ਨੇ ਹੈਲਪ ਕੀਤੀ ਹੈ ਜਾਂ ਕਰ ਰਹੇ ਨੇ, ਹੋਰ ਨੂੰ ਵੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।